ਉਪਜੀ ਪ੍ਰੀਤ ਪ੍ਰੇਮ ਰਸ ਚਾਉ, ਮਨ ਤਨ ਅੰਤਰ ਇਹੀ ਸੁਆਉ।
ਉਪਜੀ ਪ੍ਰੀਤ ਉਹਦੇ ਪ੍ਰੇਮ ਰਸ ਚਾਓ।
ਪ੍ਰੇਮ ਰਸ ਚਾਉ,
ਇਹ ਤੋਂ ਅੱਗੇ ਫਿਰ ਦੂਏ ਜੇ ਪਿੱਛੇ ਜੇ ਤੁਸੀਂ ਇਹ ਕਰ ਲਓ, ਇੱਕ ਵਾਰ ਤਾਂ ਔਖਾ ਹੈ, ਪਹਿਲੇ ਕੰਮ ਛੱਡ ਕੇ, ਪਹਿਲੇ ਕਰਿਆ ਕਰਮ ਜੋ ਕਰਦਾ ਨਾ, ਕਰਮ ਕਾਂਡ ਛੱਡ ਕੇ ਇੱਧਰ ਨੂੰ ਆਉਣਾ ਪਹਿਲਾਂ ਔਖਾ ਹੈ, ਮੁਸ਼ਕਲ ਗੱਲ। ਪਰ ਜੇ ਇੱਥੇ ਤੱਕ ਪਹੁੰਚ ਜਾਵੇ, ਛੱਡ ਦੇਵੇ, ਫੇਰ ਅੱਗੇ ਜਾ ਕੇ ਉਪਜੀ ਪ੍ਰੀਤ, ਫਿਰ ਇਹਦੇ ਨਾਲ ਪ੍ਰੀਤ ਪੈ ਜਾਂਦੀ ਹੈ ਨਾਮ ਜਪਣ ਨਾਲ, ਕੁਝ ਪ੍ਰਾਪਤੀ ਹੋਣ ਲੱਗ ਜਾਂਦੀ ਹੈ। ਉਪਜੀ ਪ੍ਰੀਤ ਪ੍ਰੇਮ ਰਸ ਚਾਓ,
ਉਪਜੀ ਪ੍ਰੀਤ ਪ੍ਰੇਮ ਰਸ ਚਾਉ, ਮਨ ਤਨ ਅੰਤਰ ਇਹੀ ਸੁਆਉ।
ਮਨ ਤਨ ਅੰਤਰ ਇਹ ਸੋ, ਮਨ ਦੇ ਅੰਦਰ ਔਰ ਹਿਰਦੇ ਦੇ ਅੰਦਰ ਇਹੀ ਹੁਣ ਮਨੋਰਥ ਰਹੇਗਾ, ਸੌ ਮਨੋਰਥ ਹੁੰਦਾ। ਪ੍ਰੀਤ ਉਪਜੀ ਫਿਰ ਇਸੇ ਕੰਮ ਨਾਲ, ਇਸੇ ਜਦੋਂ ਪ੍ਰਾਪਤੀ ਹੋਣ ਲੱਗੀ ਤਾਂ ਨਾਮ ਜਪਣ ਨਾਲ ਪ੍ਰੀਤ ਹੋ ਗਈ। ਲਾਭ ਜਿਹੜੇ ਕੰਮ 'ਚੋਂ ਲਾਭ ਹੋਵੇ ਉਹ 'ਚ ਇੰਟਰਸਟ ਹੋ ਜਾਂਦਾ। ਪ੍ਰੀਤ ਇੰਟਰਸਟ ਹੈ, ਪ੍ਰੀਤ ਹੋਣੀ ਦਿਲਚਸਪੀ ਹੋ ਗਈ, ਇੰਟਰਸਟ ਹੋ ਗਿਆ, ਫਾਇਦਾ ਮਿਲਦਾ ਉਹ 'ਚੋਂ। ਪ੍ਰੇਮ ਰਸ ਚਾਓ, ਪ੍ਰੇਮ ਰਸ ਦਾ ਚਾਓ ਪੈਦਾ ਹੋਇਆ, ਪ੍ਰੇਮ ਰਸ ਮਿਲਦਾ ਨਾ, ਨਾਮ ਰਸ ਨੂੰ ਪ੍ਰੇਮ ਰਸ ਕਹਿਤਾ ਇੱਥੇ। ਨਾਮ ਰਸ ਹੀ ਪ੍ਰੇਮ ਰਸ ਹੈ, ਇਹਦੇ ਨਾਲ ਪ੍ਰੇਮ ਵੱਧਦਾ ਅੰਦਰ ਆਪਸ ਵਿੱਚ ਹੀ। ਉਹ ਜਿਹੜੇ ਬੈਠੇ ਨੇ ਨਾ ਅੱਡ ਅੱਡ ਮੱਤਾਂ ਵਾਲੇ, ਇੱਕ ਦੂਏ ਦਾ ਪ੍ਰੇਮ ਨਹੀਂ ਹੈ, ਦੂਜੀ ਮੱਤ ਵਾਲੇ ਦਾ ਦੂਜੀ ਨਾਲ ਪ੍ਰੇਮ ਨਹੀਂ ਹੁੰਦਾ। ਪਰ ਕਹਿੰਦੇ ਜੇ ਇਹ ਤੁਸੀਂ ਲਾਈਨ ਬਦਲ ਲਓ ਫਿਰ ਸਾਰਿਆਂ ਦਾ ਪ੍ਰੇਮ ਹੋ ਜੂ ਤੁਹਾਡਾ, ਪ੍ਰੇਮ ਰਸ ਦਾ ਚਾਅ ਹੋ ਜੂ। ਪ੍ਰੇਮ ਕਿਉਂ ਨਹੀਂ? ਆਪਣੀ ਆਪਣੀ ਮੱਤ ਹੈ, ਜਿੱਥੇ ਆਪਣੀ ਆਪਣੀ ਮੱਤ ਹੁੰਦੀ ਉੱਥੇ ਪ੍ਰੇਮ ਨਹੀਂ ਹੁੰਦਾ। ਆਪਣਾ ਆਪਣਾ ਲਾਭ ਹੁੰਦਾ ਉੱਥੇ, ਜਿੱਥੇ ਆਪਣਾ ਆਪਣਾ ਲਾਭ ਹੈ ਉੱਥੇ ਟਕਰਾਅ ਹੁੰਦਾ, ਪ੍ਰੇਮ ਨਹੀਂ ਹੁੰਦਾ। ਜਿੱਥੇ ਪਰਸਨਲ ਲਾਭ ਨਹੀਂ ਨਾ ਹੁੰਦਾ, ਸਵਾਰਥ ਵਿੱਚ ਪ੍ਰੇਮ ਨਹੀਂ ਹੁੰਦਾ, ਪਰਮਾਰਥ ਵਿੱਚ ਪ੍ਰੇਮ ਹੁੰਦਾ। ਤਾਂ ਗੱਲ ਸਾਰੀ ਪਰਮਾਰਥ ਦੀ ਆ ਜਾਵੇ ਤਾਂ ਉੱਥੇ ਸਵਾਰਥ ਨਹੀਂ ਰਹਿੰਦਾ। ਜਿੱਥੇ ਸਵਾਰਥ ਖਤਮ ਹੋ ਜਾਂਦਾ, ਜਿੱਥੇ ਆਪਣੀ ਆਪਣੀ ਮੱਤ ਹੈ ਸਭ ਸਵਾਰਥੀ ਨੇ। ਜੇ ਸਵਾਰਥ ਖਤਮ ਹੁੰਦਾ ਪ੍ਰੇਮ ਜਦ ਹੁੰਦਾ। ਜਿੰਨਾ ਚਿਰ ਸਵਾਰਥ ਹੈ ਪ੍ਰੇਮ ਨਹੀਂ ਹੋ ਸਕਦਾ। ਸਿਆਸਤ ਵਿੱਚ ਪ੍ਰੇਮ ਹੋ ਹੀ ਨਹੀਂ ਸਕਦਾ, ਸਵਾਰਥ ਹੈ। ਸਗੇ ਭਾਈ ਭਾਈਆਂ ਦੇ ਖਿਲਾਫ ਨੇ, ਉਹ ਸਕਿਆਂ ਵਰਗੇ ਨੇ ਬਾਦਲ ਦੋ ਛੋਟੇ, ਸਵਾਰਥ ਹੈ। ਸਕਿਆਂ ਦੇ ਵਿੱਚ ਵੀ ਇਹੀ ਹਾਲ ਹੈ, ਸਵਾਰਥ ਦਾ ਪ੍ਰੇਮ ਨਹੀਂ ਹੋ ਸਕਦਾ। ਜਿੰਨੀਆਂ ਮੱਤਾਂ ਨੇ ਮਨਮੱਤਾਂ ਨੇ ਸਭ ਤੇ ਫਿਰ ਸਵਾਰਥ ਹੈ।
ਮਨ ਹੁੰਦਾ ਹੀ ਸਵਾਰਥੀ ਹੈ। ਜਿਹੜੀ ਮਤ ਮਨ ਬਣਾਉਂਦਾ ਸਵਾਰਥ ਹੁੰਦਾ ਉਹ ਆਪਣਾ। ਸਵਾਰਥ ਦਾ ਤਿਆਗ ਹੈ ਪਰਮਾਰਥ ਹੈ। ਸਵਾਰਥ ਦਾ ਤਿਆਗ ਹੈ ਪਹਿਲੀ ਸਟੇਜ ਦੀ ਗੱਲ ਹੈ। ਪਰ ਪਹਿਲਾ ਸਮਝਣਾ ਸਵਾਰਥ, ਉਹਨੂੰ ਸਮਝਾਇਆ ਵੀ ਇਹ ਸਵਾਰਥ ਹੈ, ਛੱਡੋ। ਸਵਾਰਥ ਆਏ ਪਰਮਾਰਥ ਆਏ, ਧਰਮ ਆਇਆ ਧਰਮ ਆਏ। ਸਵਾਰਥ ਨੂੰ ਮੰਨ ਲਿਆ ਜੇ ਸਵਾਰਥ ਹੈ ਔਰ ਤਿਆਗ ਦਿੱਤਾ, ਜੇ ਤਿਆਗ ਦਾ ਪਰਮਾਰਥ ਵੱਲ ਆ ਗਿਆ। ਹਾਂਜੀ, ਪ੍ਰੇਮ ਰਸ ਚਾਉ ਉਪਜੀ ਪ੍ਰੀਤ, ਪ੍ਰੀਤ ਪੈਦਾ ਹੋ ਗਈ, ਸਵਾਰਥ ਦੀ ਜਗ੍ਹਾ ਪਰਮਾਰਥ ਆ ਗਿਆ।
ਪ੍ਰੇਮ ਰਸ ਚਾਉ ਮਨ ਤਨ
ਜਦੋਂ ਪਰਮਾਰਥ ਆ ਗਿਆ ਸਭ ਨਾਲ ਪ੍ਰੇਮ ਹੋ ਗਿਆ। ਪ੍ਰੇਮ ਰਸ ਚਾਓ, ਔਰ ਇਹ ਰਸ ਦਾ ਚਾਓ ਹੈ ਹੁਣ ਹੋਰ ਹੋਰ ਹੋਰ।
ਮਨ
ਜਿਵੇਂ ਮੱਛੀ ਨੂੰ ਪਾਣੀ ਦਾ ਚਾਅ ਹੁੰਦਾ, ਜਿੰਨਾ ਪਾਣੀ ਜ਼ਿਆਦਾ ਹੋਵੇ ਮੱਛੀ ਉਨੀ ਖੁਸ਼। ਇਹ ਜਿੰਨਾ ਗਿਆਨ ਹੈ ਪ੍ਰੇਮ ਰਸ ਹੋਊ ਉਨਾ ਹੀ ਖੁਸ਼ ਜ਼ਿਆਦਾ। ਹਾਂਜੀ, ਮਨ ਤਨ ਅੰਤਰ ਇਹੀ ਸੌ, ਚੌਵੀ ਘੰਟੇ ਇਹੀ ਇਹਦਾ ਹੀ ਮਤਲਬ ਹੈ, ਇਹਦੀ ਇੱਛਾ ਰਹਿੰਦੀ ਹੈ, ਸੌ ਇੱਛਾ ਹੀ ਹੈ, ਸੌ ਇਹੀ ਇੱਛਾ ਰਹਿੰਦੀ ਹੈ।
ਮਨ ਤਨ ਅੰਤਰ ਇਹੀ ਸੁਆਉ।
ਸਵਾਰਥ ਵੀ ਇੱਥੇ ਹੈ, ਸੌ ਅਸਲ 'ਚ ਮਨੋਰਥ ਹੁੰਦਾ, ਸਵਾਰਥ ਔਰ ਮਨੋਰਥ 'ਚ ਫਰਕ ਹੈ। ਮਨੋਰਥ ਇਹੀ ਹੈ ਕਿ ਹੋਰ ਮਿਲੇ ਹੋਰ ਮਿਲੇ ਹੋਰ ਮਿਲੇ, ਇਹ ਕਮਾਈ ਹੋ ਗਈ। ਹੁਣ ਗਿਆਨ ਦੀ ਕਮਾਈ ਸ਼ੁਰੂ ਹੋ ਗਈ, ਨਾਮ ਦੀ ਕਮਾਈ ਸ਼ੁਰੂ ਹੋ ਗਈ। ਹਾਂਜੀ,
ਨੇਤਰੋਂ ਪੇਖ ਦਰਸ ਸੁਖ ਹੋਏ, ਮਨ ਬਿਗਸੇ ਸਾਧ ਚਰਨ ਧੋਏ।
ਨੇਤਰੋਂ ਪੇਖ ਦਰਸ ਸੁਖ ਹੋਏ।
ਸੁਖ
ਜਿਉਂ ਜਿਉਂ ਸਮਝ ਆਉਂਦੀ ਹੈ ਨਾ, ਨੇਤਰ ਹੁੰਦਾ ਬੁੱਧੀ, ਸਮਝਣ ਸ਼ਕਤੀ ਹੈ ਜਿਉਂ ਉਹਨੂੰ ਨੇਤਰ ਕਹਿੰਦੇ ਨੇ। ਅੱਖਰਾਂ 'ਚ ਕੀ ਲਿਖਿਆ ਹੋਇਆ, ਉਹ ਕੀ ਲਿਖਿਆ ਹੋਇਆ ਉਹਨੂੰ ਸਮਝ ਲੈਣਾ, ਦਰਸ਼ਨ ਕਰ ਲੈਣਾ, ਉਹ ਨੇਤਰ। ਅੱਖਰਾਂ ਦੇ ਵਿੱਚ ਖੋਜਣਾ ਕੁਝ, ਖੋਜਣਾ ਕਾਹਦੇ ਨਾਲ? ਅੱਖਰ ਤਾਂ ਪਤਾ ਹੀ ਆ ਵੀ ਊੜਾ ਆੜਾ ਈੜੀ ਹੈ, ਕਾਲੇ ਅੱਖਰ ਨੇ, ਚਿੱਟਾ ਕਾਗਜ਼ ਹੈ, ਖੋਜਣਾ ਜੀ ਕੀ ਹੈ? ਇਹ ਥੋੜੇ ਖੋਜਣਾ ਵੀ ਸਿਆਹੀ ਕਾਹਦੀ ਬਣੀ ਹੋਈ ਹੈ, ਕਾਗਜ਼ ਕਾਹਦਾ ਬਣਿਆ। ਅੱਖਰਾਂ 'ਚ ਖੋਜਣਾ ਕੀ ਹੈ? ਅੱਖਰਾਂ 'ਚ ਲਿਖਿਆ ਹੋਇਆ ਕੀ ਹੈ ਉਹ ਖੋਜਣਾ, ਇਹਨਾਂ ਦਾ ਅਰਥ ਕੀ ਹੈ ਉਹ ਖੋਜਣਾ। ਬਿਨਾਂ ਅੱਖਰਾਂ ਮੈਂ ਕੋਈ ਗੁਰਮੁਖ ਖੋਜੇ ਖੋਜੇ। ਹਾਂਜੀ,
ਨੇਤਰੋਂ ਪੇਖ ਦਰਸ ਸੁਖ ਹੋਏ,
ਨੇਤਰੋ ਪੇਖ ਦਰਸ ਸੁਖ ਹੋਏ। ਜੋ ਜੋ ਵੀ ਕੁਝ ਸੁਣਿਆ ਜਾਂ ਪੜ੍ਹਿਆ, ਉਹਦੇ 'ਚ ਜਦ ਸਮਝਿਆ ਉਹਨੂੰ, ਜਿਉਂ ਜਿਉਂ ਉਹਦੇ 'ਚੋਂ ਦਰਸ਼ਨ ਹੋਇਆ, ਸਮਝ ਲੱਗੀ ਹੈ ਤੇ ਉਹ ਤੇ ਸੁੱਖ ਮਿਲਿਆ।
ਮਨ ਬਿਕ
ਜਿਉਂ ਜਿਉਂ ਸਮਝ ਆਉਂਦੀ ਗਈ ਤਿਉਂ ਤਿਉਂ ਸੁੱਖ ਮਿਲਦਾ ਚਲਾ ਗਿਆ। ਪੇਖ ਦਰਸ ਸੁਖ ਹੋਏ। ਦਰਸ ਕਿਹਦਾ ਪੇਖ? ਅਸਲ 'ਚ ਆਤਮ ਦਰਸ਼ਨ ਹੀ ਕੀਤਾ, ਆਤਮਾ ਬਾਰੇ ਗਿਆਨ ਹੋਇਆ।
ਆਤਮਾ ਬਾਰੇ ਜੋ ਗਿਆਨ ਹੋਇਆ, ਆਤਮਾ ਆਤਮ ਦਰਸ਼ਨ ਹੋਇਆ ਕਹਿ ਲਓ, ਆਤਮਾ ਬਾਰੇ ਗਿਆਨ ਹੋਇਆ, ਜੋ ਆਤਮਾ ਦਾ ਗਿਆਨ ਹੈ Gurbani ਚ ਹੋਰ ਕੀ ਹੈ। ਆਤਮ ਦਰਸ਼ਨ ਜਿਉਂ ਜਿਉਂ ਹੋਇਆ, ਜਿਉਂ ਜਿਉਂ ਆਪਣੀ ਸਮਝ ਆਈ ਆਤਮਾ ਦੀ, ਤਿਉਂ ਤਿਉਂ ਸੁਖ ਹੋਇਆ।
ਦੂਜੇ ਦੂਜੇ ਥਾਂ ਤੇ
ਹਾਂਜੀ,
ਮਨ ਬਿਗਸੇ ਸਾਧ ਚਰਨ ਧੋਏ।
ਪਹਿਲਾਂ ਜੜ ਔਰ ਚੇਤਨ ਦੇ ਫਰਕ ਦਾ ਹੀ ਪਤਾ ਲੱਗਿਆ ਜੇ, ਜੜ ਕੀ ਹੈ, ਚੇਤਨ ਕੀ ਹੈ। ਭਈ ਹਾਂ, ਜੋ ਬੋਲਦਾ ਹੈ ਉਹ ਕੁਝ ਹੋਰ ਹੈ, ਜੋ ਸਰੀਰ ਹੈ ਕੁਝ ਹੋਰ ਹੈ, ਜੋ ਸੁਣਦਾ ਉਹ ਹੋਰ ਹੈ, ਜੋ ਕੰਨ ਨੇ ਕੁਝ ਹੋਰ ਹੈ। ਸੁੱਤੇ ਪਏ ਨੂੰ ਨਹੀਂ ਸੁਣਦਾ ਜੇ ਹੌਲੀ ਹੌਲੀ ਗੱਲ ਕਰੀਏ, ਉਨੀ ਹੌਲੀ ਗੱਲ ਕਰੀਏ ਜਾਗਦੇ ਨੂੰ ਉਹਨੂੰ ਸੁਣ ਜਾਂਦੀ ਹੈ। ਇਹਦਾ ਮਤਲਬ ਕੰਨਾਂ ਦੇ ਕੰਨ ਤਾਂ ਹੈਗੇ ਨੇ, ਕੰਨ ਖੁੱਲੇ ਵੀ ਨੇ, ਸੁਣਦਾ ਕਿਉਂ ਨਹੀਂ? ਸੁਣਨ ਵਾਲਾ ਉੱਥੇ ਹਾਜ਼ਰ ਨਹੀਂ ਹੈ, ਸੁਣਨ ਵਾਲਾ ਕੰਨਾਂ ਦੇ ਕੋਲ ਹਾਜ਼ਰ ਨਹੀਂ, ਕਿਤੇ ਦੂਰ ਬੈਠਾ ਕੰਨਾਂ ਤੋਂ, ਕੰਨਾਂ ਵੱਲ ਉਹਦਾ ਧਿਆਨ ਨਹੀਂ, ਉਹਦੀ ਸੁਰਤ ਕੰਨ 'ਚ ਨਹੀਂ ਹੈ।
ਸੁਣਨ ਵਾਲਾ ਨਹੀਂ, ਸੁਣਨ ਵਾਲਾ ਸੁੱਤਾ ਪਿਆ।
ਇਹਦਾ ਮਤਲਬ ਕੋਈ ਹੋਰ ਹੈ। ਉਹ ਅੱਖਾਂ ਖੁੱਲੀਆਂ ਹੁੰਦੀਆਂ ਨੇ ਕਈ ਵਾਰ ਆਦਮੀ ਦੀਆਂ, ਸੁੱਤੇ ਪਏ ਕੇ ਨੀਂਦਾ ਹੁੰਦਾ ਨਹੀਂ, ਇਹ ਆਪਣੇ ਧਿਆਨ ਦੇ ਵਿੱਚ ਹੁੰਦਾ, ਤੁਰਿਆ ਜਾਂਦਾ, ਅੱਖਾਂ ਖੁੱਲੀਆਂ ਹੀ ਨੇ, ਲੰਘ ਜਾਂਦਾ ਕੋਲ ਦੀ, ਕੋਈ ਬੰਦਾ ਦੇਖਦਾ ਨਹੀਂ, ਕਹਿੰਦਾ ਮੈਂ ਦੇਖਿਆ ਹੀ ਨਹੀਂ। ਅੱਖਾਂ ਦੇ ਕੋਲ ਦੀ ਮੂਹਰੇ ਦੀ ਲੰਘਿਆ ਨਹੀਂ ਦੇਖਿਆ। ਧਿਆਨ ਤੇ ਬਿਨਾਂ ਅੱਖ ਨਹੀਂ ਦੇਖਦੀ, ਧਿਆਨ ਤੇ ਬਿਨਾਂ ਕੰਨ ਨਹੀਂ ਸੁਣਦੇ, ਧਿਆਨ ਤੇ ਬਿਨਾਂ ਤਲਵਾਰ ਲੱਗ ਜਾ ਪਤਾ ਨਹੀਂ ਲੱਗਦਾ। ਜੰਗ ਦੇ ਵਿੱਚ ਤਲਵਾਰਾਂ ਲੱਗ ਜਾਂਦੀਆਂ, ਖੂਨ ਨਿਕਲਦਾ ਹੁੰਦਾ, ਉਹ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ। ਧਿਆਨ ਨਹੀਂ ਨਾ ਸਰੀਰ 'ਚ ਹੈ, ਉਹ ਧਿਆਨ ਕਿਤੇ ਹੋਰ ਹੈ, ਮਨ ਤੇ ਧਿਆਨ, ਸਰੀਰ ਦਾ ਮਾੜੀ ਮੋਟੀ ਗੱਲ ਤੇ ਧਿਆਨ ਹੀ ਨਹੀਂ ਹੈ। ਧਿਆਨ ਦੇ ਨਾਲ ਸਰੀਰ ਨਾਲ ਜੁੜਦਾ, ਜੇ ਧਿਆਨ ਨਹੀਂ ਤਾਂ ਸਰੀਰ ਦੇ ਨਾਲ ਜੁੜਿਆ ਹੋਇਆ ਨਹੀਂ। ਧਿਆਨ ਸਰੀਰ ਚ ਸਰੀਰ ਦੇ ਨਾਲ ਜੁੜਿਆ, ਜੇ ਧਿਆਨ ਸਰੀਰ ਤੋਂ ਉੱਪਰ ਉੱਠ ਗਿਆ ਗਿਆ ਅੱਡ ਹੋ ਗਿਆ। ਇਹ ਗੱਲ ਦੀ ਜਦੋਂ ਸਮਝ ਆਉਂਦੀ ਹੈ ਫਿਰ ਸੁੱਖ ਹੋਣ ਲੱਗਦਾ ਕਿ ਸਰੀਰ ਅੱਡ ਹੋ ਗਿਆ, ਆਤਮਾ ਅੱਡ ਹੋ ਗਈ। ਇਹ ਹੈ ਦਰਸ਼ਨ। ਇਹ ਨੈਣਾਂ ਨੂੰ ਹੋਣਾ, ਅੱਖਾਂ ਨੂੰ ਨਹੀਂ ਹੋਣਾ ਦਰਸ਼ਨ। ਅੱਖਾਂ ਦਾ ਸਰੀਰ ਦਾ ਹੁੰਦਾ, ਆਤਮਾ ਦਾ ਨਹੀਂ ਹੁੰਦਾ। ਉੱਥੇ ਨਾਲੇ ਪੇਖ ਆਇਆ, ਦੇਖ ਨਹੀਂ ਆਇਆ। ਨੈਣੋ ਪੇਖ ਦਰਸ, ਨੇਤਰੋ ਪੇਖ ਦਰਸ ਸੁਖ ਹੋਏ।
ਨੇਤਰੋਂ ਪੇਖ ਦਰਸ ਸੁਖ ਸੁਖ ਹੋਏ। ਮਨ ਬਿਗਸੇ ਸਾਧ ਚਰਨ ਧੋਏ,
ਮਨ ਵਿਕਸੇ ਮਨ ਖੁਸ਼ ਹੁੰਦਾ,
ਸਾਧ ਚਰਨ ਧੋਏ।
ਸਾਧ ਚਰਨ ਧੋਏ। ਸਾਧ ਜਿਹੜਾ ਹੈਗਾ ਨਾ, ਸਾਧ ਦੇ ਚਰਨ ਕੀ ਨੇ? ਸਾਧ ਦੇ ਚਰਨ Gurbani ਹੈ। ਗੁਰ ਕੇ ਚਰਨ ਧੋਏ ਧੋਏ ਪੀਵਾਂ। ਇਹ ਧੋਣਾ ਕੀ ਹੈ ਇਹਦੇ ਵਿੱਚੋਂ? ਆਏ ਜਿਹੜੇ ਇਹਨਾਂ ਬਾਹਰਲਾ ਗਿਆਨ ਹੈ, ਧੋਏ ਧੋਏ ਪੀਵਾਂ ਕਿਹਾ। ਇਹਦਾ ਮਤਲਬ ਹੈ ਕੁਛ Gurbani ਦੇ ਵਿੱਚ ਕੁਛ ਐਸਾ ਗਿਆਨ ਵੀ ਹੈ ਜਿਹੜਾ ਮਾਇਆ ਦਾ, ਉਹ ਨਹੀਂ ਚਾਹੀਦਾ ਸਾਨੂੰ, ਉਹ ਨਹੀਂ ਚਾਹੀਦਾ। ਉਹ ਧੋ ਦੇਣਾ, ਲਾਹ ਦੇਣਾ ਧੋ। Gurbani 'ਚ ਮਾਇਆ ਦਾ ਜੋ ਗਿਆਨ ਵਿੱਚ ਇਹਦੇ ਮਿਕਸ ਕੀਤਾ ਹੋਇਆ, ਉਹ ਧੋ ਕੇ ਅੱਡ ਕਰ ਦੇਣਾ। ਨਿਰਾਕਾਰੀ ਨਿਰਾਕਾਰੀ ਗਿਆਨ ਜਿਹੜਾ ਰਹਿ ਜਾਣਾ, ਉਹ ਖਾਣਾ, ਉਹ ਪੁੱਛਣਾ, ਉਹ ਨਿਰਾਕਾਰੀ ਗਿਆਨ ਚੋਂ ਹੀ ਦਰਸ਼ਨ ਹੋਣਾ। ਸਗਲ ਬਨਸਪਤ ਮੈਂ ਬੈਸੰਤਰ ਸਗਲ ਦੂਧ ਮੈਂ ਕੀ, ਇਹਦੀ ਲੋੜ ਨਹੀਂ ਸਾਨੂੰ, ਇਹ ਧੋ ਦੇਣਾ, ਖਿਲਾ ਦੇਣਾ ਧੋ ਕੇ। ਤੈਸੇ ਹੀ ਹਰ ਬਸੇ ਨਿਰੰਤਰ, ਘਟ ਘਟ ਬਾਅਦ ਉਹ ਜੀਆਂ, ਬਸ ਇੰਨੀ ਚੀਜ਼ ਰੱਖਣੀ ਹੈ, ਬਾਕੀ ਧੋ ਕੇ ਲਾਹ ਦੇਣੀ, ਕੋਈ ਲੋੜ ਨਹੀਂ ਹੈਗਾ। ਸਾਡੇ ਵਿਆਖਿਆ ਉਹਦੀ ਕਰਦੇ ਨੇ, ਪਿਛਲੇ ਦੀ ਕਰਦੇ ਨੇ। ਗੱਲ ਪਿਛਲੀ ਹੈ ਅਸਲੀ, ਪਹਿਲੀ ਗੱਲ ਨਹੀਂ ਹੈ ਸਾਡੇ ਮਤਲਬ ਦੀ। ਉਹ ਵਿਖਿਆ ਦੀ ਗੱਲ ਹੈ, ਉਹ ਤਾਂ ਵਿਖਿਆ ਦੀ ਗੱਲ ਹੈ, ਵਿਖਿਆ ਤਾਂ ਲਾਹ ਦੇਣੀ ਹੈ। ਪਰ ਜੋ ਦੀਂਹਦਾ ਬਾਹਰਲਾ ਸਰੀਰ ਹੈ, ਜੋ ਆਤਮਾ ਅੰਦਰ ਹੈ, ਬਾਹਰਲਾ ਸਰੀਰ ਧੋ ਕੇ ਲਾਹ ਦੇਣਾ, ਅੰਦਰਲੇ ਸਰੀਰ ਦੀ ਗੱਲ ਕਰਨੀ ਹੈ। ਤੇ ਪਹਿਲਾਂ ਗੱਲ ਕੀਤੀ ਤਾਂ ਮਾਇਆ ਦੀ ਹੈ, ਮਾਇਆ ਵਾਲੀ ਗੱਲ ਧੋ ਦੇਣੀ ਹੈ ਭਾਵੇਂ Gurbani ਦੇ ਵਿੱਚ ਹੈਗੀ, ਉਹਦੀ ਲੋੜ ਨਹੀਂ ਸਾਨੂੰ ਹੈਗੀ। ਉਹ ਗਿਆਨ ਧੋ ਕੇ ਲਾਹ ਦੇਣਾ, ਉਹ ਛਾਛ ਹੈ, ਛਾਛ ਪੀਏ। ਹਾਂ, ਸੰਸਾਰ ਦਾ ਗਿਆਨ ਛਾਛ ਹੈ, ਉਹ ਨਹੀਂ ਆਪਾਂ ਨੂੰ ਲੋੜ ਉਹਦੀ, ਉਹ ਧੋ ਦੇਣਾ। ਸਾਧ ਚਰਨ ਧੋਏ, ਸਾਧ ਦੀ ਤਾਂ ਬਾਣੀ ਸਾਰੀ ਉਹ ਹੈ ਨਾ, Gurbani ਤਾਂ ਸਾਰੀ ਉਹ ਸਾਧ ਦੀ ਰਚਨਾ, ਪਰ ਇਹ ਵੀ ਧੋ ਗਈ ਪੀਣਾ। ਸਾਧ ਚਰਨ ਧੋਏ, ਇੱਥੇ ਕੀ ਗੱਲ ਅਸੀਂ ਇਹ ਚੋਂ ਸਮਝਣੀ ਹੈ, ਕੀ ਨਹੀਂ ਸਮਝਣ ਦੀ ਲੋੜ, ਕਿਹੜੀ ਗੱਲ ਦੀ ਵਿਆਖਿਆ ਕਰਨੀ ਹੈ, ਕਿਹਦੀ ਨਹੀਂ ਲੋੜ।
ਧੋਏ।
ਸਗਲ ਬਨਸਪਤ ਮੈਂ ਬੈਸੰਤਰ ਤਾਂ ਹੈ, ਸਗਲ ਦੂਧ ਮੈਂ ਕੀ ਹੈ, ਕਿਤੇ ਐ ਨਾ ਉਧਰ ਨੂੰ ਨਾ ਚਲੇ ਜਾਓ ਵੀ ਫਲਾਣੇ ਜਿਹੜਾ ਦੁੱਧ ਹੈ, ਮੈਂ ਇਹਦੇ ਦੁੱਧ ਚ ਕਿੰਨੇ ਪਰਸੈਂਟ ਘਿਓ ਹੁੰਦਾ, ਉਹ ਨਾ ਖੋਜ ਪੈ ਜਿਓ, ਗਾਂ ਦੇ ਚ ਕਿੰਨੇ ਪਰਸੈਂਟ ਹੁੰਦਾ, ਤੇ ਕਿਹੜੇ ਮੁਲਕ ਦੀ ਗਾਂ ਚ ਕਿੰਨੇ ਪਰਸੈਂਟ ਹੁੰਦਾ ਫੈਟ, ਇਹ ਖੋਜ ਨਾ ਪੈ ਜਿਓ ਕਿਤੇ।
ਬਲਾ ਬਹੁਤ ਜਾਤ ਕਿੰਨੀ ਕਿੰਨੀ।
ਫਿਰ ਦੁਨਿਆਵੀ ਗੱਲਾਂ ਨੇ। ਦੁੱਧ ਜਿਹੜਾ ਹੈ ਘਿਓ ਘੱਟ ਕਿਉਂ ਹੁੰਦਾ, ਵੱਧ ਕਿਉਂ ਹੁੰਦਾ, ਘੱਟ ਤੋਂ ਵੱਧ ਕਿਵੇਂ ਬਣਾਈਦਾ, ਇਹ ਖੋਜ ਦੀ ਲੋੜ ਨਹੀਂ ਹੈ ਵੀ ਇਹ ਤਾਂ Gurbani 'ਚ ਲਿਖਿਆ ਹੈ ਜੀ, ਇਹਦੀ ਵੀ ਲੋੜ ਹੈ। ਨਾ ਨਾ ਨਾ, ਬਿਲਕੁਲ ਸਾਨੂੰ ਲੋੜ ਨਹੀਂ, ਇਹ ਧੋ ਕੇ ਬਾਹਰ ਮਾਰਦਾ। ਧੋਣ ਦਾ ਮਤਲਬ ਕੀ ਹੈ? ਸਿਰਫ ਇੰਨੀ ਉਹ ਗੱਲ ਹੈ।
ਕਿਉਂ ਵੀ ਫੂਸ ਦੀ ਅੱਗ 'ਚ ਕੋਲੇ ਕਿਉਂ ਨਹੀਂ ਬਣਦੇ, ਲੱਕੜ ਦੇ ਕੋਲੇ ਕਿਉਂ ਬਣ ਜਾਂਦੇ ਨੇ? ਕਿਹੜੀ ਲੱਕੜ ਦੀ ਅੱਗ ਕਿੰਨੀ ਤੇਜ਼ ਹੈ, ਪੱਥਰ ਦੇ ਕੋਲਿਆਂ ਦੀ ਅੱਗ ਜ਼ਿਆਦਾ ਤੇਜ਼ ਹੈ। ਇਹਦੀ ਸਟੱਡੀ ਦੇ ਵਿੱਚ ਨਹੀਂ ਪੈਣਾ ਹੈ। ਸਗਲ ਬਨਸਪਤ ਬਸੰਤਰ ਜ਼ਰੂਰ ਕਹੀ ਹੈ, ਕਿਸੇ 'ਚ ਘੱਟ ਕਿਸੇ 'ਚ ਵੱਧ ਕਿਉਂ ਹੈ, ਇਧਰ ਨੂੰ ਜਾਣਾ ਹੈਗਾ, ਕਿਸੇ ਉਧਰ ਨੂੰ ਚਲੇ ਜਾਵੋ, ਉੱਥੋਂ ਰੋਕਿਆ ਹੋਇਆ ਸਾਧ ਚਰਨ ਹੋਏ, ਉਹ ਤਾਂ ਐਵੇਂ ਮਿਸਾਲ ਦਿੱਤੀ ਹੋਈ ਹੈ, ਉਹਦੀ ਲੋੜ ਨਹੀਂ ਹੈ ਸਾਨੂੰ।
ਧੋਏ ਮਨ ਮਨ ਬਿਗਸੇ ਸਾਧ ਚਰਨ ਧੋਏ।
ਹਾਂ, ਜੇ ਸਾਧ ਚਰਨ ਧੋ ਦੋਗੇ ਤਾਂ ਵਿਕਾਸ ਹੋਊ, ਤਾਂ ਅੰਦਰ ਗਿਆਨ ਪੈਦਾ ਹੋਊਗਾ। ਜਿਹੜਾ ਚਾਨਣ ਅਸਲੀ ਪੈਦਾ ਹੋਣਾ, ਜੇ ਮਾਇਆ ਦਾ ਗਿਆਨ ਨੂੰ ਛੱਡ ਕੇ ਦੂਏ ਵੱਲ ਧਿਆਨ ਦਓਗੇ ਤਾਂ ਪੈਦਾ ਹੋਣਾ। ਜੇ ਮਾਇਆ ਵਾਲੇ ਗਿਆਨ ਮਗਰ ਭੱਜ ਲਏ ਫਿਰ ਕੁਝ ਵੀ ਨਹੀਂ ਬਣਨਾ। ਉਹ ਤਾਂ ਸਾਇੰਸ ਦਾ ਗਿਆਨ ਹੈ, ਉਹ ਤਾਂ ਸੰਸਾਰੀ ਆਦਮੀਆਂ ਦਾ ਗਿਆਨ ਹੈ, ਅਸੀਂ ਕੀ ਲੈਣਾ ਉਹ ਤੇ? ਉਹਦਾ ਤਾਂ ਪ੍ਰਮਾਣ ਦਿੱਤਾ ਹੋਇਆ, ਪ੍ਰਮਾਣ ਨੂੰ ਨਹੀਂ ਫੜੀਦਾ ਹੁੰਦਾ। ਪ੍ਰਮਾਣ ਤੱਕ ਨਕਲ ਹੈ, ਨਕਲ ਨੂੰ ਨਹੀਂ ਫੜੀਦਾ, ਅਸਲ ਨੂੰ ਫੜੀਦਾ। ਹਾਂਜੀ,
ਭਗਤ ਜਨਾਂ ਕੇ ਮਨ ਤਨ ਰੰਗ, ਬਿਰਲਾ ਕੋ ਪਾਵੇ ਸੰਗ।
ਭਗਤ ਜਨਾਂ ਕੇ ਮਨ ਦਾ ਰੰਗ, ਭਗਤ ਜਨਾਂ ਦੇ ਮਨ ਨੂੰ ਔਰ ਹਿਰਦੇ ਨੂੰ ਰੰਗ ਚੜਿਆ ਹੁੰਦਾ। ਹੁਣ ਭਗਤ ਜਨਾਂ ਦਾ ਰੰਗ ਕਿਵੇਂ ਦੇਖਿਆ, ਕਿਹੜੀ ਅੱਖ ਨਾਲ ਦੇਖਿਆ? ਦੇਖਿਆ ਕਿਵੇਂ? ਮਨ ਨੂੰ ਰੰਗ, ਮਨ ਤਾਂ ਦੀਂਦਾ ਹੀ ਨਹੀਂ। ਮਨ ਦਾ ਰੰਗ ਦੇਖਣਾ, ਜਦ ਮਨੇ ਨਹੀਂ ਦੇਖਿਆ ਤਾਂ ਰੰਗ ਕਿਵੇਂ ਦੀ ਜਾਊਗਾ? ਪਹਿਲਾਂ ਤਾਂ ਮਨ ਦੇਖੀਏ ਤਾਂ ਰੰਗ ਦੇਖੂ।
ਮਨ ਤਨ ਰੰਗ।
ਮਨ ਔਰ ਹਿਰਦਾ ਤਨ, ਜਿਹੜਾ ਮਨ ਜਿੰਨੇ ਏਰੀਏ 'ਚ ਫੈਲਿਆ ਹੈ ਉਹਦਾ ਤਨ। ਆਕਾਸ਼ ਮਨ ਦਾ ਤਨ ਹੁੰਦਾ, ਆਕਾਸ਼ ਵਜੂਦ ਹੈ ਮਨ ਦਾ, ਤਨ ਆਕਾਸ਼ ਹੀ ਹੁੰਦਾ। ਆਕਾਸ਼ ਜਿਹੜਾ ਤਨ ਹੈ, ਜਿੰਨੇ ਏਰੀਏ ਸਾਡਾ ਤਨ ਉਹਨਾਂ ਆਕਾਸ਼ ਸਾਡੇ ਅੰਦਰ ਹੈ। ਜਿੰਨਾ ਤਨ ਫੈਲੂਗਾ ਆਕਾਸ਼ ਅੰਦਰ ਆ ਜਾਊਗਾ। ਜੋਤ ਦਾ ਤਨ ਆਕਾਸ਼ ਹੁੰਦਾ ਇਕੱਲਾ ਹੀ। ਚਾਰ ਜਿਹੜੇ ਤੱਤ ਨੇ ਬਾਹਰ ਨਿਕਲ ਗਏ, ਹਵਾ ਤੋਂ ਲੈ ਕੇ ਪੌਣ ਤੋਂ ਲੈ ਕੇ ਪਾਣੀ, ਅੱਗ ਤੇ ਮਿੱਟੀ, ਚਾਰ ਤੱਤ ਦਾ ਕੋਈ ਸੰਬੰਧ ਨਹੀਂ ਮਨ ਨਾਲ। ਮਨ ਔਰ ਚਿੱਤ ਨਾਲ ਚਾਰਾਂ ਦਾ ਕੋਈ ਸੰਬੰਧ ਨਹੀਂ। ਜਿੰਨਾ ਚਿਰ ਮਨ ਦਾ ਸੰਬੰਧ ਹੈ ਚਾਰ ਤੱਤਾਂ ਨਾਲ, ਓਨਾ ਚਿਰ ਭਵ ਸਾਗਰ ਚ ਹੈ। ਜਦ ਇਹਨਾਂ ਨਾਲ ਸੰਬੰਧ ਤੋੜ ਲੂ ਫਿਰ ਇਹ ਮੁਕਤ ਹੈ। ਇਹਨਾਂ ਨਾਲ ਤਾਂ ਸੰਬੰਧ ਤੋੜਨਾ ਹੀ ਹੈ। ਜਿਹਦੇ ਨਾਲ ਸੰਬੰਧ ਤੋੜਨਾ ਅਸੀਂ, ਉਹਦੀ ਉਹਦੀ ਲੋੜ ਕੀ ਹੈ ਸਾਨੂੰ ਉਸ ਗਿਆਨ ਦੀ? ਜਿਹੜੇ ਪਿੰਡ ਅਸੀਂ ਜਾਣਾ ਹੀ ਨਹੀਂ, ਉਹਦੇ ਬਾਰੇ ਅਸੀਂ ਗਿਆਨ ਲਈਏ, ਉਹਦਾ ਨਕਸ਼ਾ ਦੇਖੀਏ, ਉਹਦੀਆਂ ਗਲੀਆਂ ਦੇਖੀਏ, ਸਾਨੂੰ ਕੀ ਮਤਲਬ ਉਹਦੇ ਖਾਤਰ ਕੋਈ ਟਾਈਮ ਵੇਸਟ ਕਰੀਏ। ਸੰਸਾਰ ਅਸੀਂ ਤਿਆਗਣਾ, ਸੰਸਾਰ ਤਿਆਗਣ ਦੇ ਵਿੱਚ ਕੀ ਅੜਿੱਕਾ ਹੈ, ਉਹਦੀ ਤਾਂ ਸਾਨੂੰ ਦੇਖਣ ਦੀ ਲੋੜ ਹੈ। ਕਿਹੜੀ ਜੰਜੀਰ ਹੈ ਸਾਨੂੰ ਅਟੈਚ ਸੰਸਾਰ ਨਾਲ ਜਿਹੜੀ ਸਾਨੂੰ ਛੱਡਣ ਨਹੀਂ ਦਿੰਦੀ, ਇੱਥੇ ਤਾਂ ਸਾਨੂੰ ਲੋੜ ਹੈ ਇਹ ਚੀਜ਼ ਦੇਖਣ ਦੀ। ਬਾਕੀ ਅਸੀਂ ਸੰਸਾਰ ਤੇ ਕੀ ਲੈਣਾ? ਜਿਹੜੀ ਚੀਜ਼ ਛੱਡਣੀ ਹੈ, ਜਿਹਨੇ ਫੀਮ ਛੱਡਣੀ ਹੈ, ਉਹਨੂੰ ਕੀ ਲੋੜ ਹੈ ਫੀਮ ਚੰਗੀ ਮਾੜੀ ਕੀ ਹੁੰਦੀ, ਉਹਨੂੰ ਤਿਆਗਣੀ। ਕਿੱਥੇ ਦੀ ਚੰਗੀ ਹੈ, ਕਿੱਥੇ ਦੀ ਮਾੜੀ ਹੈ, ਉਹਨੇ ਉਹਨੂੰ ਇਹਨਾਂ ਗੱਲਾਂ ਤੇ ਕੀ ਮਤਲਬ, ਉਹ ਤਾਂ ਛੱਡਣੀ। ਜਿਹੜੀ ਚੀਜ਼ ਛੱਡਣੀ ਹੋਵੇ ਉਹਦਾ ਗਿਆਨ ਨਹੀਂ ਲਈਦਾ ਹੁੰਦਾ। ਜਿਹੜੀ ਚੀਜ਼ ਅਡਾਪਟ ਕਰਨੀ ਹੈ ਉਹਦਾ ਗਿਆਨ ਲਈਦਾ। ਜਿਹੜੇ ਦੇਸ਼ 'ਚ ਜਾ ਕੇ ਬਸਣਾ ਉਹਦਾ ਗਿਆਨ ਲਈਦਾ। ਜਿਹੜਾ ਦੇਸ਼ ਛੱਡਣਾ ਉਹਦਾ ਗਿਆਨ ਤਾਂ ਸਾਡੇ ਕੋਲ ਹੈ। ਉਹ ਉਹ ਤਾਂ ਉਹ ਤਾਂ ਛੱਡਣਾ ਹੈ ਅਸੀਂ, ਉਹਦਾ ਗਿਆਨ ਤਾਂ ਸਾਡੇ ਕੋਲ ਹੈ। ਉਹ ਸੰਸਾਰ ਦੇ ਗਿਆਨ ਵੱਲ ਨੂੰ ਸੰਸਾਰੀ ਲੋਕ ਭਜਦੇ ਨੇ। ਸੰਸਾਰੀ ਲੋਕ ਸੰਸਾਰ ਦਾ ਗਿਆਨ ਲੈਣਗੇ, ਸੰਸਾਰੀ ਗੱਲਾਂ ਕਰਨਗੇ, ਸਮਾਜਿਕ ਗੱਲਾਂ ਕਰਨਗੇ, ਸਮਾਜ ਕਿਵੇਂ ਸੁਖੀ ਵਸ ਸਕਦਾ ਇੱਥੇ ਹੀ ਰਹਿਣਗੇ। ਤੇ ਉਹਨਾਂ ਨੇ ਸਮਾਜ ਤਿਆਗਣਾ ਨਹੀਂ, ਉਹਨਾਂ ਨੇ ਸਮਾਜ ਸਿਰਜਣ। ਹਾਲਾਂਕਿ ਸਿਰਜ ਨਹੀਂ ਸਕਦੇ ਉਹ, ਚਲੋ ਸਿਰਜ ਲੈਣ ਜੇ ਸਿਰਜ ਸਕਦੇ ਨੇ, ਕਰ ਲੈਣ ਕੋਸ਼ਿਸ਼, ਆਪਾਂ ਨੇ ਕੀ ਲੈਣਾ। ਉਹਨਾਂ ਨੇ ਸਮਾਜ ਸਿਰਜਣਾ, ਸਮਾਜ ਦੇ ਵਿੱਚ ਰਹਿਣਾ। ਜਿੰਨੇ ਧਰਮਾਂ ਨੂੰ ਆ ਕਿਹਾ ਹੋਇਆ ਨਾ ਆਮ ਤਿਆਗ, ਇਹ ਸਭ ਸਮਾਜ ਸਿਰਜਣ ਵਾਲੇ ਧਰਮ ਨੇ, ਸਮਾਜ ਨਾਲ ਸੰਸਾਰ ਨਾਲ ਜੁੜ ਕੇ ਰਹਿਣ ਵਾਲੇ ਧਰਮ ਨੇ। ਤੁਸੀਂ ਸੰਸਾਰ 'ਚ ਰਹਿੰਦੇ ਹੋਏ ਚੰਗਾ ਜੀਵਨ ਕਿਵੇਂ ਜਿਉ ਸਕਦੇ ਹੋ, ਇਹ ਸੰਸਾਰੀ ਮੱਤਾਂ ਦਾ ਇਹ ਵਿਸ਼ਾ ਹੈ। ਸਾਡਾ ਵਿਸ਼ਾ ਇਹ ਵੀ ਹੈ, ਸੰਸਾਰ ਦੇ ਵਿੱਚ ਰਹਿੰਦੇ ਹੋਏ ਸੰਸਾਰੀ ਸੁੱਖ ਕਿਵੇਂ ਹੋਊਗਾ ਤੇ ਗਾਂਹ ਪਰਲੋਕ ਦਾ ਸੁੱਖ ਅਸਲ ਕਿਵੇਂ। ਟਾਰਗੇਟ ਸਾਡਾ ਪਰਲੋਕ ਦਾ ਸੁੱਖ ਹੈ। ਇਹ ਲੋ ਇਹ ਲੋਕ ਸੁਖੀ, ਜਿਹੜਾ ਪਰਲੋਕ ਸੁਹੇਲਾ ਹੈ ਉਹ ਸੰਸਾਰ ਤਾਂ ਉਹਦਾ ਆਪੇ ਹੀ ਸੁਖੀ ਬਣ ਜਾਂਦਾ। ਜਿੱਥੇ ਪ੍ਰੇਮ ਆ ਗਿਆ, ਸੰਸਾਰ ਦੇ ਲੋਕ ਪ੍ਰੇਮ ਦੀ ਗੱਲ ਨਹੀਂ ਕਰਦੇ, ਸੰਸਾਰ ਦੀਆਂ ਮੱਤਾਂ ਪ੍ਰੇਮ ਦੀ ਗੱਲ ਨਹੀਂ ਕਰਦੀਆਂ, ਫਿਰ ਸੰਸਾਰ 'ਚ ਸੁੱਖ ਕਿਵੇਂ ਹੋ ਜਾਊਗਾ? ਸੁੱਖ ਉਹਨਾਂ ਦਾ ਤਾਂ ਹੀ ਨਹੀਂ ਹੁੰਦਾ। ਪਰਮਾਰਥ ਦੀ ਗੱਲ ਨਹੀਂ ਕਰਦੀਆਂ, ਸਵਾਰਥ ਦੀ ਕਰਦੀਆਂ ਨੇ। ਸਵਾਰਥ ਨਾਲ ਸੁੱਖ ਨਹੀਂ ਹੁੰਦਾ, ਸਵਾਰਥ ਨਾਲ ਝਗੜੇ ਹੁੰਦੇ ਨੇ। ਇਸੇ ਕਰਕੇ ਉਹਨਾਂ ਲੋਕਾਂ ਤੋਂ ਨਾ ਆਹ ਲੋਕ ਸਿਮਰਦਾ, ਨਾ ਪਰਲੋਕ ਤੱਕ ਹੀ ਸਿਮਰਦਾ, ਆਪ ਨਹੀਂ ਸਿਮਰਦਾ ਉਹਨਾਂ ਤੋਂ। ਝਗੜੇ ਰਹਿਣਗੇ ਹੀ ਰਹਿਣਗੇ ਉਹਨਾਂ ਦੇ, ਆਪਸ ਵਿੱਚ ਹੀ ਉਹ ਝਗੜੇ ਨੇ। ਅੱਤਵਾਦ ਇਸੇ ਜੋ ਪੈਦਾ ਹੋਇਆ ਹੋਇਆ। ਹਾਂਜੀ,
ਭਗਤ ਜਨਾ ਕੇ ਮਨ ਤਨ ਰੰਗ, ਬਿਰਲਾ ਕੋਊ ਪਾਵੇ ਸੰਗ।
ਜਿਹੜੇ ਭਗਤ ਜਨ ਨੇ, ਗੁਰਮੁਖ ਨੇ, ਗੁਰਸਿੱਖ ਨੇ, ਉਹਨਾਂ ਦੇ ਮਨ ਔਰ ਤਨ ਨੂੰ ਰੰਗ ਚੜਿਆ ਹੁੰਦਾ ਇਹਦਾ ਪ੍ਰੇਮ ਦਾ ਰੰਗ। ਉਹ ਰੰਗ ਕਾਹਦਾ? ਪ੍ਰੇਮ ਰਸ ਰੰਗ।
ਪ੍ਰੇਮ ਪ੍ਰੇਮ ਰਸ ਜਾਓ।
ਪ੍ਰੇਮ ਰਸ ਦਾ ਚਾਓ, ਮਨ ਤਨ ਅੰਤਰ ਹੈ ਸੁਆਓ, ਇਹ ਸਵਾਰਥ ਹੈ ਉਹਨਾਂ ਦਾ। ਹਾਂਜੀ।
ਬਿਰਲਾ ਕੋ ਪਾਵੇ ਸੰਗ।
ਬਿਰਲਾ ਕਉ ਪਾਵੇ ਸੰਗ, ਕੋਈ ਬਿਰਲਾ ਹੈ ਜਿਹੜਾ ਆਪਣਾ ਮਨ ਤਨ ਰੰਗਣਾ ਸ਼ੁਰੂ ਕਰ ਦੇਵੇ ਉਹਨਾਂ ਨਾਲ ਰਲ ਕੇ, ਉਹਨਾਂ ਦੀ ਸੰਗਤ ਵਿੱਚ ਇਹੋ ਜਿਹਾ ਹੀ ਬਣਨ ਦੀ ਕੋਸ਼ਿਸ਼ ਕਰੇ, ਜਿਹੇ ਜਿਹੇ ਭਗਤ ਜਨ ਹੁੰਦੇ ਨੇ ਉਹੋ ਜਿਹਾ ਰੰਗ ਚਾੜਨ ਦੀ ਕੋਸ਼ਿਸ਼ ਕਰੇ, ਬਿਰਲੇ ਬਿਰਲੇ ਨੇ ਇਹੋ ਜਿਹੇ ਬੰਦੇ। ਹਾਂਜੀ।
ਏਕ ਬਸਤ ਦੀਜੈ ਕਰ ਮਇਆ, ਗੁਰ ਪ੍ਰਸਾਦ ਨਾਮ ਨਾਮ ਜਪ ਲਿਆ।
ਏਕ ਬਸਤ ਦੀਜੈ ਕਰ ਮਾਇਆ। ਹੁਣ ਕਹਿੰਦੇ ਹੈ ਪਰਮੇਸ਼ਰ, ਇੱਕ ਚੀਜ਼ ਹੈ ਜਿਹੜੀ ਤੇਤੋਂ ਮਿਲਣੀ ਹੈ, ਨਾਮ ਤਾਂ ਅਸੀਂ ਜਪ ਲਿਆ, ਗੁਰ ਪ੍ਰਸਾਦ ਨਾਮ ਜਪ ਲਿਆ, ਗੁਰ ਪ੍ਰਸਾਦ ਨਾਲ ਨਾਮ ਤਾਂ ਮੈਂ ਜਪ ਲਿਆ ਪੂਰਾ ਹੋਇਆ। ਹੁਣ ਇੱਕ ਜਿਹੜੀ ਚੀਜ਼ ਹੈ ਨਾ ਧੁਰ ਕੀ ਬਾਣੀ, ਉਹ ਨਾਮ, ਉਹ ਜਿਹੜਾ ਤੇਤੋਂ ਮਿਲਣਾ ਸਿੱਧਾ ਹੀ ਨਾਮ, ਉਹ ਹੁਣ ਦੇ ਕਿਰਪਾ ਕਰ।
ਦੀਜੈ ਕਰ ਮਇਆ
ਉਹ ਜਪੇ ਤੋਂ ਨਹੀਂ ਮਿਲਣਾ, ਉਹ ਆਰਾਧਨਾ ਤੋਂ ਮਿਲਣਾ। ਆਰਾਧਨਾ, ਆਰਾਧਨਾ ਦੀ ਕਾ ਹਰ ਹਰ ਨਾਮ, ਜਿਹੜਾ ਜਪਣ ਤੋਂ ਨਾਮ ਮਿਲਣਾ ਉਹਦਾ ਉਹ ਗਿਆਨ ਹੈ, Gurbani ਦਾ ਗਿਆਨ ਹੈ, ਨਾਮ ਹੈ।
ਆਰਾਧਨਾ
ਗੁਰ ਗਿਆਨ ਪਦਾਰਥ ਨਾਮ ਹੈ ਇਹ। ਹਾਂ, ਇਹ ਜਿਹੜਾ ਗਿਆਨ ਹੈ, ਸਮਝਣ ਵਾਲਾ ਗਿਆਨ, ਇਹਨੂੰ ਨਾਮ ਕਹਿੰਦੇ ਆ। ਅਸਲ 'ਚ ਜਿਹੜਾ ਨਾਮ ਦਰਗਾਹ ਤੋਂ ਆਇਆ ਧੁਰ ਕੀ ਬਾਣੀ, ਉਹ ਨੇ ਬੁਲਾਇਆ, ਇਹ ਬੋਲਿਆ ਗਿਆ, ਉਹ ਨਾਮ ਇਹਦਾ ਬੇਸ ਹੈ। Gurbani ਹਰ ਨਾਮ ਹਰ ਨਾਮ ਹਰ ਦਾ ਗਿਆਨ ਸਮਾਇਆ, ਆਤਮ ਗਿਆਨ ਸਮਾਇਆ ਹੋਇਆ।
ਸਮਾਇਆ,
ਹਰ ਕੀ ਕਥਾ ਹੈ ਸਭ ਤੋਂ ਉੱਤਮ, ਹਰ ਕੀ ਕਥਾ। ਹਰ ਕੀ ਕਥਾ ਦੇ ਵਿੱਚ ਹਰ ਬਾਰੇ ਹੀ ਸਭ ਕੁਝ ਹੈ, ਨਿਰਾਕਾਰ ਬਾਰੇ ਹੀ ਸਭ ਕੁਝ ਹੈ। ਬਾਕੀ ਪ੍ਰਮਾਣ ਜ਼ਰੂਰ ਨੇ ਮਾਇਆ ਦੇ, ਪ੍ਰਮਾਣਾਂ ਨੂੰ ਨਹੀਂ ਅਸੀਂ ਮਹੱਤਵ ਦੇਣਾ, ਬਿਲਕੁਲ ਨਹੀਂ, ਪ੍ਰਮਾਣਾਂ ਨੂੰ ਕੋਈ ਮਹੱਤਵ ਨਹੀਂ ਦੇਣਾ। ਹਾਂਜੀ।
ਏਕ ਬਸਤ ਦੀਜੈ ਕਰ ਮਇਆ, ਗੁਰ ਪ੍ਰਸਾਦ ਨਾਮ ਜਪ ਲਿਆ।
ਮਾਇਆ ਨਹੀਂ ਹੁੰਦਾ, ਮਾਇਆ ਮਾਇਆ ਇਹ ਹਿੰਦੀ ਦਾ ਲਫ਼ਜ਼ ਹੈ।
ਮਇਆ
ਮਾਇਆ ਮਿਹਰਬਾਨੀ, ਉਰਦੂ ਜਿਹਨੂੰ ਮਿਹਰਬਾਨੀ ਕਹਿੰਦੇ ਨੇ, ਕਿਰਪਾ ਕਹਿੰਦੇ ਨੇ। ਮਿਹਰ ਕਰਕੇ ਇੱਕ ਇੱਕ ਚੀਜ਼ ਦਿਓ ਹੁਣ, ਗੁਰ ਪ੍ਰਸਾਦ ਨਾਮ ਨਾਮ ਦਾ ਜਪ ਲਿਆ।
ਕਰ ਮਇਆ ਜਪ ਲਿਆ।
ਹੁਣ ਧੁਰ ਕੀ ਬਾਣੀ ਤੇ ਜਿਹੜਾ ਹੈ ਜੋ Nanak ਮੰਗੇ ਨਾਮਦਾਨ ਕਿਰਪਾ ਕਰੋ, ਉਹ ਦੇ ਹੁਣ ਨਾਮ ਤੂੰ ਜਿਹੜਾ ਵਰਖਾ ਪੈਣੀ ਹੈ।
ਅਰੇ
ਹਾਂਜੀ।
ਤਾਕੀ ਉਪਮਾ ਕਹੀ ਨਾ ਜਾਏ, Nanak ਰਿਹਾ ਸਰਬ ਸਮਾਏ।
ਤਾਂ ਕਿ ਉਪਮਾ ਕਹੀ ਨਾ ਜਾਏ, ਉਹ ਜਿਹੜਾ ਨਾਮ ਹੈ ਉਹਦੇ ਬਾਰੇ ਨਹੀਂ ਕੋਈ ਕਹਿ ਸਕਦੇ।
ਉਹ ਜਿਹੜੀ ਇੱਕ ਵਸਤ ਮੰਗੀ ਆ ਉਹਦੀ ਉਪਮਾ ਨਹੀਂ ਆ, ਉਹ ਜਿਹੀ ਚੀਜ਼ ਨਹੀਂ ਹੈਗੀ ਹੁਣ, ਉਹਦੇ ਬਾਰੇ ਮੈਂ ਮਿਸਾਲ ਨਹੀਂ ਦੇ ਸਕਦਾ ਕੋਈ। ਉਹ ਇੱਕ ਵਸਤ ਦਾ ਕਹਿ ਤਾ ਕੀ ਹੈ ਕੀ ਨਹੀਂ, ਉਹਦੇ ਬਾਰੇ ਨਹੀਂ ਉਹਦੀ ਉਪਮਾ ਨਹੀਂ ਦਿੱਤੀ ਜਾ ਸਕਦੀ। ਜੋ ਮੈਂ ਮੰਗਿਆ, ਮੇਰੀ ਡਿਮਾਂਡ ਹੈ, ਉਹਦੀ ਉਪਮਾ ਨਹੀਂ ਸੰਸਾਰ 'ਚ ਉਹੋ ਜਿਹੀ ਚੀਜ਼ ਨਹੀਂ ਹੈ ਕੋਈ। ਤਾਂ ਕਿ ਉਪਮਾ ਕਹੀ, ਹੁਣ ਮੈਂ ਕੀ ਦੱਸਾਂ ਕੀ ਮੰਗਦਾ ਮੈਂ ਮੈਂ ਨਹੀਂ ਸਮਝਾ ਸਕਦਾ ਲੋਕਾਂ ਨੂੰ ਮੰਗਿਆ ਕੀ ਹੈ ਮੈਂ। ਤੈਨੂੰ ਪਤਾ, ਮੈਨੂੰ ਪਤਾ, ਤੈਨੂੰ ਤਾਂ ਪਤਾ ਹੈ ਵੀ ਮੈਂ ਕੀ ਮੰਗਿਆ, ਪਰ ਪਬਲਿਕ ਨੂੰ ਨਹੀਂ ਮੈਂ ਦੱਸ ਸਕਦਾ। ਤਾਂ ਕਿ ਉਪਮਾ ਉਹ ਕੋਈ ਐਸੀ ਚੀਜ਼ ਨਹੀਂ, ਉਹਦੀ ਉਪਮਾ ਨਹੀਂ ਦੇ ਸਕਦਾ।
ਕਹੀ ਨਾ ਜਾਏ,
ਮੈਂ ਹੁਣ ਕੀ ਦੱਸਾਂ? ਸਗਲ ਬਨਸਪਤ ਮੈਂ ਬੈਸਾਤਲ ਸਗਲ ਦੂਧ ਮੈਂ ਕੀਆ ਤਾਂ ਕਹਿ ਦਿੱਤਾ, ਉਹ ਨਹੀਂ ਹੈ, ਉਹ ਤੋਂ ਗਾਹਾਂ ਦੀ ਚੀਜ਼ ਹੈ ਉਹ। ਉਹਨੂੰ ਤਾਂ ਚਾਹੀਦੀ ਹੈ ਨਾ। ਉਹ ਜਿਹੜਾ ਸਗਲ ਦੂਧ ਮੈਂ ਕੀਆ ਤੈਸੇ ਹੀ ਹਰ ਬਸੇ, ਹਰ ਨੂੰ ਤਾਂ ਉਹ ਚਾਹੀਦੀ ਹੈ। ਉਹ ਹਰ ਦੀ ਡਿਮਾਂਡ ਹੈ, ਹਰ ਨੂੰ ਚਾਹੀਦੀ ਹੈ ਉਹ। ਹਾਂ, ਇਹਨੇ ਤਾਂ ਨਿਕਲਣਾ, ਹਰ ਨੇ ਫਸੇ ਨੇ ਕਬਜ਼ਾ ਕਰਨ ਨੂੰ। ਉਹਨੂੰ ਹਰ ਨੂੰ ਕੀ ਚਾਹੀਦਾ, ਉਹਦੀ ਉਪਮਾ ਨਹੀਂ ਹੋਣੀ।
ਤਾਂ ਹੀ ਵਕਤ ਨੂੰ ਗੋਚਰ ਕਹਿਤਾ।
ਉਹ ਵਸਤਾ ਗੋਚਰ ਹੈ, ਉਹ ਸੰਸਾਰ 'ਚ ਹੁੰਦੀ ਉਹ ਨਹੀਂ ਹੈ। ਉਹ ਜਿਹਨੂੰ ਮਿਲਦੀ ਹੈ ਉਹਨੂੰ ਪਤਾ ਲੱਗਦਾ, ਉਹਦਾ ਨਹੀਂ ਪਤਾ ਲੱਗਦਾ। ਹਰ ਰਸ ਦਾ ਟੇਸਟ ਕਿਹਾ ਜਾਂਦਾ ਨਹੀਂ ਦੱਸਿਆ ਜਾ ਸਕਦਾ। ਉਹਦਾ ਜਿਹਨੂੰ ਟੇਸਟ ਮਿਲੂਗਾ ਉਸ ਨੂੰ ਪਤਾ ਲੱਗੂਗਾ ਟੇਸਟ। ਹਾਂਜੀ,
ਤਾਕੀ ਉਪਮਾ ਕਹੀ ਨਾ ਜਾਏ, Nanak ਰਿਹਾ ਸਰਬ ਸਮਾਏ।
Nanak ਰਹਿਆ ਸਰਬ ਸਮਾਨ, Nanak ਹੈ ਸਾਰਿਆਂ 'ਚ ਉਹ। ਉਹ ਅੰਤਰਾਤਮਾ ਦੀ ਜਿਵੇਂ ਜਿਹੋ ਜਿਹੀ ਆਵਾਜ਼ ਹੈ ਨਾ, ਉਹੋ ਜਿਹਾ ਹੀ ਹੁੰਦਾ ਉਹ। ਕਹਿਣ ਦਾ ਮਤਲਬ ਇਹ ਹੈ, ਜਿਹਨੂੰ ਅਸੀਂ ਅੰਤਰਾਤਮਾ ਦੀ ਆਵਾਜ਼ ਕਹਿੰਦੇ ਆ, ਉਹ ਹੁੰਦਾ ਉਹ ਹੈ ਸਾਰਿਆਂ 'ਚ, ਪਰ ਦੱਸਿਆ ਨਹੀਂ ਜਾ ਸਕਦਾ ਕਿਹਾ ਜਾ। ਐਂ ਤਾਂ ਕਹਿਤਾ ਰਿਹਾ ਸਰਬ ਸਮਾਏ ਸਾਰਿਆਂ ਦੇ ਵਿੱਚ ਹੁੰਦਾ, ਪਰ ਕਿਹਾ ਜਾ ਬਸ ਇਹ ਨਹੀਂ ਪਤਾ ਦੱਸ ਸਕਦਾ ਕਿਹਾ। ਜਾਂ ਸਾਨੂੰ ਕੋਈ ਆਪੇ ਚੀਜ਼ ਯਾਦ ਆ ਗਈ, ਕੌਣ ਉਹ ਕੀ ਹੈ, ਉਹੀ ਨਾਮ ਸੀ। ਬੈਠੇ ਬੈਠੇ ਕੋਈ ਚੀਜ਼ ਆ ਗਈ ਯਾਦ ਆਪੇ, ਉਹ ਨਾਮ ਹੈ, ਉਹੋ ਜਿਹਾ ਹੀ ਹੁੰਦਾ। ਸੋਝੀ ਜਿਹੜੀ ਆਪਣੇ ਆਪ ਆਉਂਦੀ ਹੈ ਉਹੀ ਹੁੰਦੀ ਹੈ। ਕੀ ਦੱਸੀਏ ਕੀ ਹੁੰਦੀ ਹੈ, ਪੁੱਛ ਲਓ, ਦੱਸਿਆ ਨਹੀਂ ਜਾ ਸਕਦਾ, ਪੁੱਛਣ ਵਾਲੀ ਗੱਲ ਹੈ, ਬਿਆਨ ਨਹੀਂ ਕੀਤੀ ਜਾ ਸਕਦੀ, ਇਹ ਤੋਂ ਜ਼ਿਆਦਾ ਨਹੀਂ ਬਿਆਨ ਕਰ ਸਕਦੇ।
ਦੱਸਿਆ ਨਹੀਂ ਜਾਂਦਾ, ਬਿਆਨ ਨਹੀਂ ਕੀਤੀ ਜਾ ਬਿਆਨ ਨਹੀਂ ਕੀਤੀ ਜਾ ਸਕਦੀ।